ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਲਗਭਗ ਵੀਹ ਵਹਿੜਾਂ ਦਾ ਲੋਟ ਦਿਖਾਵਾਂਗੇ, ਐਚ ਐਫ ਗੱਬਣਾ ਤੇ ਇੱਕ ਦੋ ਕੁ ਲਗਭਗ ਹੈਗੇ ਸੂਈਆਂ ਵਿੱਚ, ਇੱਕ ਖੜੀ ਹੈ ਵਿੱਚ ਇਹਨਾਂ ਦੇ ਗਰਲੈਂਡੋ। ਸੋ ਕਾਫੀ ਨਾਗ ਆ, ਟੋਟਲ ਵੀਰਾਂ ਕੋਲ ਵੀਹ ਨਾਗ ਅਵੇਲੇਬਲ ਇਸ ਵਕਤ ਹਾਜ਼ਰ ਆ।
ਸੱਤਰ ਅੰਦਰ ਕਰਾ ਦੇ, ਕੀ ਕਰਾਉਣਾ।
ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਤੇ ਟੌਪ ਕਲਾਸ ਪੱਚੀ ਕਿਲੋ ਤੋਂ ਲੈ ਕੇ ਪੰਜਾਹ ਕਿਲੋ ਤੱਕ ਦੀ ਵਹਿੜ ਵੀਰਾਂ ਕੋਲੇ ਅਵੇਲੇਬਲ ਖੜੀ ਆ। ਪੂਰੀਆਂ ਸਾਫ ਸੁਥਰੀਆਂ ਗੱਬਣਾ ਤੇ ਵਿੱਚ ਦੋ ਤਿੰਨ ਕੁ ਨਾਗ ਹੈਗੇ ਸੂਏ ਸਵਾਏ ਤੇ ਇੱਕ ਹੈਗੇ ਗਰਲੈਂਡੋ। ਡਿਟੇਲ ਵੀਰ ਤੋਂ ਪੁੱਛਦੇ ਆਓਗੇ, ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾ ਬਾਈ ਪਾਵਨਪ੍ਰੀਤ ਸਿੰਘ ਹੈ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ ਆਪਣਾ।
ਕੰਟੈਕਟ ਨੰਬਰ ਹੈ ਅਠਾਨਵੇਂ ਸੱਤਰ ਛਿਆਸੀ ਬਿਆਸੀ ਉਨਾਨਵੇਂ, ਦੂਜਾ ਨੰਬਰ ਹੈ ਉਨਾਸੀ ਸੱਤ ਪੈਂਤੀ ਪੰਜਾਹ ਅੱਠ ਸੌ ਛਿਆਲੀ।
ਠੀਕ ਹੈ, ਅੱਜ ਨਾਗ ਆਪਣੇ ਕੋਲ ਵੀਹ ਅਵੇਲੇਬਲ ਹੈਗੇ ਆ।
ਵੀਹ ਗਾਵਾਂ ਹੈਗੀਆਂ ਨੇ ਬਾਈ ਛੇ ਛੇ ਜੀ।
ਠੀਕ ਹੈ, ਜਿਵੇਂ ਆਪਾਂ ਪਹਿਲੇ ਨੰਬਰ ਤੇ ਵਹਿੜ ਦੇਖੀ ਜਾਂਦੇ ਆ, ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਬਾਈ ਇਹਨੂੰ ਦੋ ਘੰਟੇ ਹੋ ਗਏ ਸੂਈ ਵੀ ਨੂੰ, ਛੇ ਤੋਂ ਸੱਤ ਕਿਲੋ ਬੋਲੀ ਆਪਾਂ ਕੱਟਤੀ, ਜੇਰ ਇਹਦੀ ਆ ਪਈ ਹੈ ਜੀ।
ਠੀਕ ਹੈ, ਜੇਰ ਇਹਦੀ ਪਈ ਹੈ, ਬੱਚਾ ਬੱਚੀ ਆ।
ਬੱਚਾ ਬੱਸੀ ਹੈ ਵੀਰੇ ਮਗਰ।
ਠੀਕ ਹੈ,
ਆਪਾਂ ਪਹਿਲਾਂ ਹੀ ਆਪਣੀ ਤੁਹਾਡੀ ਵੀਡੀਓ ਦੇ ਵਿੱਚ ਦੱਸਿਆ ਵੀ ਸੀਮਨ ਦੇ ਪੂਰਾ ਟੌਪ ਦਾ ਭਰਿਆ ਵੀ ਬਾਹਰੋਂ ਚਲੀ ਵੀ ਸੀਗੀ।
ਠੀਕ ਆ,
ਹਾਂ, ਪਹਿਲਾਂ ਆਪਣੇ ਕੋਲ ਕੱਚੀ ਦੀ ਵੀ ਆਪਣੇ ਕੋਲ ਹੈਗੀ, ਆਪਾਂ ਦਸ ਕਿਲੋ ਸਾਂਭੀ ਆ ਬੈੜ।
ਠੀਕ ਹੈ।
ਹਾਂ,
ਅੰਦਾਜ਼ਾ ਵੀ ਕਿੰਨਾ ਦੁੱਧ ਹਾਈਐਸਟ ਪਾ ਸਕਦੀ ਹੈ?
ਹਾਈਐਸਟ ਬਾਈ ਤੀਹ ਕਿਲੋ ਖੁੱਲਾ ਬੱਸੀ ਦੁੱਧ ਦੇਣਾ ਗਾ, ਪਾਰ ਵਾਲੀ ਹੈ ਵੀਰੇ ਬੱਸੀ, ਕੇਅਰ ਵਾਲਾ ਬੰਦਾ ਚਾਹੀਦਾ ਬਾਈ।
ਠੀਕ ਹੈ, ਤੀਹ ਤੋਂ ਪਾਰ ਵਾਲੀ ਹੈਗੀ ਆ, ਬਸ ਇਹਨੂੰ ਕੇਅਰ ਵਾਲਾ ਬੰਦਾ ਚਾਹੀਦਾ ਹਨਾ। ਠੀਕ ਹੈ, ਚੋਣ ਚਵਾ ਓਕੇ ਆ।
ਚੋਣ ਚ ਵਾ ਬਾਈ ਇੱਕ ਨੰਬਰ ਆ ਜਮਾ।
ਠੀਕ ਹੈ, ਸੋ ਮੂੰਹ ਮੱਥਾ ਦੇਖੋ ਤੇ ਬਾਕੀ ਥਣ ਦੇਖੋ, ਮੋਟਾ ਸੋਹਣਾ ਸਾਫ ਸੁਥਰਾ ਥਣ ਲੱਗਿਆ ਵਾ। ਚਾਹੇ ਆਪਾਂ ਮਸ਼ੀਨੀ ਚੋਈ ਕਰ ਲਈ ਜਾਂ ਹੱਥੀਂ ਚੋਈ ਕਰੀ ਚਲੋ, ਗਿੱਠ ਗਿੱਠ ਦੀ ਪਿੱਛੇ ਥਣ ਲੱਗਿਆ ਵਾ। ਬੱਚਾ ਵੀ ਫੀਮੇਲ ਕਾਪ ਬੱਚੀ ਆ ਪਿੱਛੇ ਤੇ ਜੇਰੇ ਦੀ ਉਹ ਪਈ ਆ, ਧਾਰਾ ਦਾ ਭਾਉ ਕੇ ਸਾਰਾ ਕੁਝ ਪੜਦਾ ਫਾਸ ਆ, ਕੋਈ ਕਿਸੇ ਗੱਲ ਦਾ ਧੜਕੂ ਨਹੀਂ। ਸੋ ਥਣ ਦੇਖੋ, ਬਹੁਤ ਸੋਹਣਾ ਖਬਰਦਾਰ ਥਣ ਲੱਗਿਆ ਵਾ ਇਹਦੇ ਤੇ ਤੀਹ ਕਿਲੋ ਦੁੱਧ ਆਰਾਮ ਨਾਲ ਪਾਊ ਬੱਚੀ। ਤੇ ਦੰਦਾਂ ਚ ਹੋਣੀ ਆ ਵੀਰੇ ਹਨਾ?
ਦੰਦ ਵੀਰੇ ਦੋ ਦੰਦ ਹੋ ਗਏ, ਚੌਕ ਦੇ ਚੱਕਦੀ ਆ, ਚੌਗੀ ਆ, ਚੌਗੀ ਆ ਬਈ ਇਹ।
ਠੀਕ ਆ, ਦੋਂਦੀ ਹੋਈ ਆ ਹਜੇ, ਚੌਗੇ ਦੇ ਕੱਢਦੀ ਪਈ ਆ ਹਲੇ।
ਹਾਂ
ਸੋ ਛੋਟੀ ਉਮਰ ਦੇ ਵਿੱਚ ਹੀ ਆ ਬੱਚੀ ਤੇ ਥਣ ਤੋਂ ਰੋਬ ਦੇਖੋ, ਕਿਆ ਪਤਾ ਥਾਣੇਦਾਰ ਜਿੰਨਾ ਰੋਬ ਆ ਬੱਚੀ ਦਾ ਥੱਲੋਂ। ਪੂਰੀ ਖਬਰਦਾਰ ਸਾਫ ਸੁਥਰੀ, ਤੀਹ ਲੀਟਰ ਦੁੱਧ ਪਾਉਣਾ ਇਹਨੇ। ਸੂਈ ਸਵਾਈ, ਧਾਰਾਂ ਵਗੈਰਾ, ਜੇਰ ਵਗੈਰਾ ਸਾਰਾ ਕੰਮ ਡਾਨਾ। ਸੋ ਥਣ ਲੇਵਾ ਇੱਕ ਵਾਰ ਨੇੜੇ ਤੋਂ ਫੇਰ ਦੇਖ ਸਕਦੇ ਹੋ, ਬਹੁਤ ਸੋਹਣੇ ਖਬਰਦਾਰ ਥਣ ਥਣ ਹਵਾਨੇ ਦੀ ਆ, ਗਿੱਠ ਗਿੱਠ ਦੀ ਵਿੱਥੀ ਤੇ ਲੱਗਿਆ ਵਾ ਥਾਣੇ ਦਾ। ਤੇ ਬਾਕੀ ਅੰਦਰ ਨਾੜਾਂ ਦੇਖੋ ਤੇ ਗੁਲਾਬੀ ਗੁਲਾਬੀ ਹਵਾਨਾ ਸੋਹਣਾ ਦਿਖਾਈ ਦਿੰਦਾ, ਪੂਰਾ ਠੋਸ ਹਵਾਨਾ ਤੇ ਜਿੰਦ ਜਾਨ ਵਾਲੀ ਬੱਚੀ ਆ। ਬੱਚਾ ਵੀ ਫੀਮੇਲ ਕਾਫ ਆ ਪਿੱਛੇ, ਪਾਲਣ ਲਾਇਕ ਵਾਲਾ ਬੱਚਾ ਹੈਗਾ। ਦੋ ਚੀਜ਼ਾਂ ਆਪਣੇ ਘਰੇ ਆਉਣਗੀਆਂ, ਦੁੱਧ ਤੇ ਪਲੱਸ ਬਰੀਡ।
ਬਈ ਪੂਰਾ ਰਿਕਾਰਡ ਹੈ ਆਪ ਕਿਹੜੇ ਦੀ ਹੈਗੀ, ਅੱਗੇ ਮਗਰ ਬੱਸੀ ਕਿਹੜੀ ਹੈਗੀ, ਕਹਿਣ ਦੀ ਗੱਲ ਨਹੀਂ, ਆਪਾਂ ਐਡਰੈਸ ਵੀ ਦੇ ਦਾਂ ਜਿਹਦੇ ਬਾਹਰ ਨੂੰ ਚੱਲੀ ਆ, ਜਾ ਕੇ ਅਗਲਾ ਬਈ ਪੁੱਛ ਵੀ ਹੈਗੀ।
ਠੀਕ ਹੈ, ਠੀਕ ਹੈ। ਤੇ ਦੂਜੇ ਨੰਬਰ ਤੇ ਗੱਭਣ ਬੱਚੀ ਦੇਖੇ ਨੇ ਆਪਾਂ ਜੀ।
ਇਹ ਬਈ ਦੂਜਾ ਸੂਆ ਸੂਈ ਆ ਬੱਸੀ, ਹਜੇ ਇਹਦੇ ਪਏ ਨੇ ਬਈ ਬੱਸੀ ਦੇ ਜਾਂ ਮੰਨ ਕੇ ਚੱਲ ਵੀ ਸੱਤ ਅੱਠ ਦਿਨ ਪਏ ਨੇ ਜੀ, ਵੀ ਆਪ ਤਾਂ ਖੁੱਲਾ ਲੈ ਜੂਗੀ।
ਠੀਕ ਹੈ, ਸੱਤ ਅੱਠ ਇੱਕ ਹਫਤਾ ਸੂਣ ਚ ਬਾਕੀ ਪਿਆ, ਦੂਜਾ ਸੂਆ ਸੂੰਦੀ ਆ।
ਦੂਜਾ ਸੂਆ ਇਹ ਵੀ ਵੀਰੇ ਫਾਰਮ ਚ ਲਈ ਵੀ ਆ ਬੱਸੀ, ਐ ਮੰਨ ਕੇ ਪ੍ਰੋਪਰ ਇਹਦਾ ਗੋਬਰ ਵੀ ਨਹੀਂ ਲਿਆ ਆਪਾਂ ਤੋਂ।
ਠੀਕ ਠੀਕ ਹੈ।
ਹਾਂ, ਰਿਕਾਰਡ ਵੀਰੇ ਅਠਾਈ ਉਨੱਤੀ ਕਿਲੋ ਦਾ ਪਲੂਣਾ ਤੋਂ ਦਿੱਤਾ ਪਿਆ ਹੈਗਾ ਬਾਈ, ਪੈਂਤੀ ਕਿਲੋ ਦਾ ਬੱਸੀ ਨਹੀਂ ਦੇਣਾ, ਠੀਕ ਹੈ, ਪਾਰ ਪੈਂਤੀ ਕਿਲੋ ਖੁੱਲਾ ਦੂ ਬਾਈ ਇਹ।
ਇਹਦਾ ਕੀ ਰਿਕਾਰਡ ਦੱਸਦਾ ਇਸ ਵਾਰ ਦੁੱਧ ਪਾਉਣ ਦਾ? ਤੀਹ ਕੁ ਕਿਲੋ ਲਗਭਗ ਹੈਗੀ ਆ, ਤੀਹ ਤੋਂ ਪਾਰ ਚੱਲੂਗੀ। ਸੁਪਰ ਚੌਂਤੀ ਪੈਂਤੀ ਕਿਲੋ ਵਾਲੀ ਹੈਗੀ ਆ। ਤੇ ਬਾਕੀ ਨਾੜਾ ਦੇਖੋ ਇਹਦੇ ਹਵਾਨੇ ਦੇ, ਬਹੁਤ ਸੋਹਣੀਆਂ ਨਾੜਾਂ ਚੰਗੀਆਂ ਦਿਖਾਈ ਦਿੰਦੀਆਂ ਬਰੀਕੀ ਦੇ ਵਿੱਚ, ਤੇ ਬੱਚੀ ਪੂਰੀ ਜਵਾਨੀ ਵਾਲੀ ਆ ਜਮਾ ਜੈਨੂਅਨ। ਦੂਜਾ ਸੂਆ, ਇਹ ਵੀ ਚੌਕੀ ਸਿੱਗੀ ਹੋਣੀ ਲਗਭਗ ਹਨਾ?
ਹਾਂ ਬਾਈ, ਚੌਕ ਤੋਂ ਕੋਈ ਛੇ ਦੇ ਦੰਦ ਪੂਰੇ ਕਰਦੀ ਹੈਗੀ।
ਠੀਕ ਹੈ।
ਵੀ ਕੰਨੀਆਂ ਖੜੀਆਂ ਨੇ ਜੀ।
ਠੀਕ ਹੈ। ਸੋ ਬੱਚੀ ਪੂਰੀ ਸਾਫ ਸੁਥਰੀ ਹੈ, ਜਿੰਦ ਜਾਨ ਵਾਲੀ, ਦੂਜਾ ਸੂਆ ਜੈਨੂਅਨ ਸੂੰਦੀ ਪਈ ਹੈ ਤੇ ਦਿਨ ਇਹਦੇ ਥੋੜੇ ਜਿਹੇ ਬਾਕੀ ਆ। ਪੂਰਾ ਕੰਪੈਕਟ ਆਰਡਰ, ਸਾਫ ਸੁਥਰਾ ਹਨਾ ਹਵਾਨਾ।
ਪੂਰਾ ਬਾਈ, ਇਹ ਬਣਾਉਣਾ ਬੱਚੇ ਨੇ ਲੇਵਾ ਹਜੇ ਤਾਂ।
ਠੀਕ ਹੈ, ਚੌਂਤੀ ਪੈਂਤੀ ਕਿਲੋ ਦਾ ਆਰਾਮ ਨਾਲ ਪਾ ਦੇਣਾ ਇਹਨੇ।
ਚੌਂਤੀ ਪੈਂਤੀ ਕਿਲੋ ਪਾ ਦੂ ਬਾਈ ਬੱਸੀ ਆਰਾਮ ਨਾਲ।
ਠੀਕ। ਸੋ ਵੀਰੋ ਹਵਾਨਾ ਦੇਖੋ ਸਾਫ ਸੁਥਰਾ, ਪੂਰਾ ਠੋਸ ਹਵਾਨਾ ਤੇ ਕੰਪੈਕਟ ਹਵਾਨਾ ਜਮਾ ਹਨਾ। ਮੂੰਹ ਹੈਗੀ ਇਹ ਚੌਗੀ। ਸੋ ਵੀਰੋ ਤੇ ਜਿੰਦ ਜਾਨ ਵਾਲੇ ਬੱਚੀ ਆ, ਬਾਕੀ ਹਵਾਨੇ ਤੇ ਨਾੜਾ ਵਗੈਰਾ ਦੇਖੋ ਇਹਦੇ, ਕਿਆ ਬਾਤ ਆ, ਰਿੰਕਲਸ ਬਹੁਤ ਚੰਗੇ ਆ, ਸਾਫ ਸੁਥਰੇ।
ਹੈ ਬਾਈ, ਬਾਨਾ ਬੋਨਾ ਬਹੁਤ ਆ ਬੱਸੀ ਨੇ।
ਠੀਕ ਹੈ। ਤੇ ਅੱਗੇ ਬਾਈ ਜੀ ਤੀਜੇ ਨੰਬਰ ਆਪਾਂ ਜਿਹੜੀ ਬੱਚੀ ਦੇਖੀ ਨੇ,
ਇਹ ਵੀ ਬਾਈ ਦੂਜਾ ਸੂਆ ਬੱਸੀ ਹੁੰਦੀ ਹੈਗੀ।
ਦੰਦਾਂ ਚ ਹੋਣੀ ਇਹ ਵੀ।
ਦੰਦਾਂ ਜੀ ਆ ਬਾਈ, ਸਾਰੇ ਮਾਲ ਟੋਟਲੀ ਆਪਣੇ ਕੋਲ ਦੰਦਾਂ ਜਦੋਂ ਦੀਆਂ ਚੌਂਕੀਆਂ ਵਿੱਚ ਸੀਗੀਆਂ ਬਾਈ, ਸਾਰੀਆਂ ਦੰਦਾਂ ਸਾਰੀਆਂ ਏ ਟੂ ਜ਼ੈਡ।
ਠੀਕ ਹੈ। ਠੀਕ ਹੈ, ਇਹ ਦੂਜਾ ਸੂਆ ਸੂੰਦੀ ਆ।
ਇਹ ਬਈ ਬਾਈ ਦੂਜਾ ਸੂਆ ਬੱਸੀ ਸੂੰਦੀ ਹੈਗੀ।
ਕੀ ਇਹਦਾ ਰਿਕਾਰਡ ਆ ਪਹਿਲਾਂ ਦਾ?
ਦੁੱਧ ਬਾਈ ਇਹਦਾ ਵੀ ਐ ਮੰਨ ਕੇ ਪੱਚੀ ਛੱਬੀ ਪੱਚੀ ਛੱਬੀ ਕਿਲੋ ਦੁੱਧ ਦਿੱਤਾ ਹੋਇਆ ਹੈਗਾ।
ਠੀਕ ਹੈ।
ਇਹ ਬੱਸੀਆਂ ਬਾਨਾ ਬਹੁਤ ਬਣਾ ਬਣੂ ਜਿਵੇਂ ਫਿੱਟ ਪੱਟ ਲੇਵਾ ਬਾਈ।
ਹਵਾਨਾ ਪੂਰਾ ਕੰਪੈਕਟ ਆ ਹਨਾ।
ਹਾਂ ਬਾਈ, ਆਪਾਂ ਦੰਦ ਦਿਖਾ ਵੀ ਦਿੰਦੇ ਆ।
ਸੋ ਵੀਰੋ ਪੂਰੇ ਕੰਪੈਕਟ ਹਵਾਨੇ ਦੀ ਦੂਜਾ ਸੂਆ ਸੂੰਦੀ ਆ, ਕਹਿਣ ਦੀ ਗੱਲ ਨਹੀਂ, ਸਾਰਿਆਂ ਬੱਚਿਆਂ ਦੰਦਾਂ ਦੇ ਵਿੱਚ ਆ। ਸੋ ਦੇਖੋ ਚੌਕੀ ਵਾਲੇ ਸਿੱਕ ਦੇ ਕੱਢੇ ਨਹੀਂ ਕਰਨੀਆਂ ਹਨਾ।
ਹਾਂ ਬਾਈ, ਚੌਗੀ ਆ ਬਾਈ ਇਹ। ਇਹ ਦੋ ਦੋ
ਸੋ ਪੂਰੇ ਜਿੰਦ ਜਾਨ ਜਿਹੜਾ ਆਪਾਂ ਤੁਹਾਨੂੰ ਦਿਖਾਈ ਜਾਂਦੇ, ਬਲੱਡ ਵਾਲੇ ਬੱਚੇ ਦਿਖਾਉਂਦੇ ਵਾ, ਜਿਹੜੇ ਅੱਗੇ ਨਵੀਂ ਜਨਰੇਸ਼ਨ ਤਿਆਰ ਕਰਨਗੀਆਂ। ਜਿਹੜੇ ਵੀਰ ਫਾਰਮ ਦੇ ਸੁਪਨੇ ਦੇਖਦੇ ਆਪਾਂ ਫਾਰਮ ਤਿਆਰ ਕਰਨਾ, ਸਾਡਾ ਹੀ ਫਾਰਮ ਹੋਵੇ, ਉਸ ਲੈਵਲ ਦੇ ਬੱਚੇ ਇਹਨਾਂ ਦੀ ਬਰੀਡ ਆਪਾਂ ਸੀਮਨ ਚੰਗੇ ਰਖਾਵਾਂਗੇ, ਵਧੀਆ ਅੱਗੇ ਬਰੀਡ ਤਿਆਰ ਕਰ ਲਾਂਗੇ ਇਹਨਾਂ ਦੀ। ਸੋ ਬਾਕੀ ਪੈਠ ਪੁੱਟ ਦੀ ਬਣਤਰ ਦੇਖੋ, ਬਿਲਕੁਲ ਕੰਪੈਕਟ ਹਵਾਨੇ ਦੀ।
ਬਾਈ, ਸਾਰੇ ਫੱਟ ਫੱਟ ਲੇਵੇ ਦੀਆਂ ਬੱਸੀਆਂ ਦੀ।
ਠੀਕ ਹੈ। ਸੋ ਜਿੰਦ ਜਾਨ ਬਹੁਤ ਆ ਤੇ ਬਰੀਡ ਇਹਦੇ ਵਿੱਚ ਪੂਰੀ ਫੁੱਲ ਆ, ਓਕੇ ਆ ਚਾਰੇ ਪਾਸਿਓ। ਤੇ ਬਾਈ ਜੀ ਚੌਥੇ ਨੰਬਰ ਆਪਣੀ ਬੱਚੀ ਦੇਖੀ ਨੇ, ਕਿਹੜਾ ਸੂਆ ਜੀ ਇਹ?
ਇਹ ਵੀ ਬਾਈ ਦੂਜਾ ਸੂਆ ਸੂੰਦੀ ਹੈ ਬੱਸੀ।
ਦੂਜਾ ਸੂਆ ਸੂੰਦੀ ਆ।
ਹਾਂ,
ਤੇ ਕਿਹ ਦਿਨ ਲੈ ਜੂਗੀ ਜੀ ਇਹ?
ਇਹ ਬਈ ਹੈ ਭੈਣ ਇਹਦੇ ਵੀ ਹੈ ਹਫਤੇ ਤੋਂ ਉੱਤੀ ਲਈ ਦੇਣਾ।
ਠੀਕ ਹੈ, ਹਫਤੇ ਤੋਂ ਉੱਪਰ ਦਿਨ ਪਏ ਆ ਹਨਾ।
ਐ ਮੰਨ ਕੇ ਚੱਲ ਵੀ ਹੈਟ ਦੇ ਲਾ ਬਾਈ, ਜਮਾ ਬਾਈ ਆ ਹੁੰਦੀ ਹੈਗੀ।
ਫੁੱਲ ਸਾਈਜ਼ ਦੇ ਵਿੱਚ ਆ ਜਮਾ। ਠੀਕ ਹੈ।
ਹੂੰ ਰਿਕਾਰਡ ਬਾਈ ਇਹਦਾ ਇਕੱਤੀ ਬੱਤੀ ਕਿਲੋ ਦੁੱਧ ਦਿੱਤਾ ਹੋਇਆ ਪਹਿਲਾਂ ਦਾ।
ਤੇ ਇਹਦਾ ਕੀ ਰਿਕਾਰਡ ਹੈ ਜੀ? ਠੀਕ ਹੈ।
ਹਾਂ, ਪੈਂਤੀ ਤੋਂ ਬਾਹਰ ਪਾਊ ਬਾਈ, ਖੁੱਲਾ ਦੁੱਧ ਦੇ ਦਿੰਦੇ ਨੇ ਬੈਠੇ ਨੂੰ।
ਇਸ ਵਾਰ ਚੌਂਤੀ ਪੈਂਤੀ ਦੇ ਖੇਡਣ ਵਾਲੀ ਹੈਗੀ ਆ।
ਇਹ ਵੀ ਦੰਦਾਂ ਜੀ ਛੇ ਦੰਦਾ ਰੀਜਨਲ, ਕਹਿਣ ਦੀ ਗੱਲ ਨਹੀਂ ਹੋਣੀ ਜੀ।
ਠੀਕ ਹੈ, ਦੂਜਾ ਸੂਆ ਸੂੰਦੀ। ਠੀਕ ਹੈ। ਹਵਾਨਾ
ਸਾਰੇ ਮਾਲ ਸਾਰੇ ਮਾਲ ਬਾਈ ਟੋਟਲ ਦੰਦਾਂ ਚ ਹੀ ਹੈਗਾ।
ਠੀਕ ਹੈ।
ਹਾਂ, ਗਰਲੈਂਡੋ ਬਾਈ ਪਿਓਰ ਰਾਸ ਦਾ।
ਅੱਗੇ ਨਾਲ ਖੜੀ ਹੈ ਗਰਲੈਂਡੋ। ਇਹ ਕਿਹੜਾ ਸੂਆ ਸੂੰਦੀ ਆ?
ਇਹ ਵੀ ਬਾਈ ਦੂਜਾ ਸੂਆ ਸੂੰਦੀ, ਇਹ ਵੀ ਦੰਦਾਂ ਚ ਹੀ ਹੈਗੀ।
ਦੂਜਾ ਸੂਆ ਗਰਲੈਂਡੋ ਸੂੰਦੀ ਆ।
ਹਾਂ ਬਾਈ, ਫੁੱਲ ਕਰੈਕਟਰ ਧੁੰਨ ਬਾਈ ਬੰਨ ਜਿੰਨਾ ਕੁ ਚਾਹੀਦਾਗਾ।
ਕਰੈਕਟਰ ਪੂਰੇ ਫੁੱਲ ਆ ਗਰਲੈਂਡੋ ਵਾਲੇ ਹਨਾ। ਠੀਕ ਹੈ।
ਠੀਕ ਹੈ ਨਾ ਗੱਲ, ਜਿੰਨੀ ਧੌਣ ਦੀ ਸੇਪ ਚਾਹੀਦੀ ਹੈਗੀ। ਠੀਕ ਹੈ ਨਾ ਗੱਲ, ਸਾਰੇ ਕਰੈਕਟਰ ਫੁੱਲ ਨੇ ਬਾਈ।
ਤੇ ਹਵਾਨਾ ਪੂਰਾ ਸਾਫ ਸੁਥਰਾ ਨਾ। ਸੋ ਸਾਰੇ ਕਰੈਕਟਰ ਪੂਰੇ ਫੁੱਲ ਆ ਗਰਲੈਂਡੋ ਦੇ। ਕਹਿ ਦਿਨ ਲੈਂਦੀ ਆ ਇਹ?
ਹੈ ਵੀਰੇ ਭੈਣੇ ਦਸ ਦਿਨ ਬਾਕੀ ਹੈ ਜੀ ਬੱਚੀ।
ਸੋ ਦਸ ਦਿਨ ਸੂਣ ਚ ਬਾਕੀ ਆ, ਹਾਲੇ ਤਾਂ ਸੇਰ ਚ ਪੂਣੀ ਕੱਤੀ ਆ ਕੱਲੀ ਇਹਨੇ, ਤੇ ਗੱਲਾਂ ਕਰਾ ਦੂ ਘਰ ਵਾਲੇ ਜਿਹਦੇ ਸੂਈ ਹਨਾ।
ਹਾਂ ਬਾਈ,
ਸੋ ਵੀਰੋ ਬਹੁਤ ਤਗੜੀ ਬਹਿੜ ਆ ਇੱਦਾਂ ਤੇ ਗਰਲੈਂਡੋ ਬਹੁਤ ਘੱਟ ਮਿਲਦੀ ਆ, ਪਿਓਰ ਗਰਲੈਂਡੋ ਇਹ ਮਿਲਦੀ ਨਹੀਂ। ਤੇ ਨਾੜਾ ਨੂੜਾ ਹਵਾਨੇ ਚੰਗੀਆਂ। ਤੇ ਕਿੰਨਾ ਦੁੱਧ ਦੇ ਦੂ ਵੀਰੇ ਇਹ?
ਦੁੱਧ ਬਈ ਐ ਮੰਨ ਕੇ ਚੱਲ ਵੀ ਮਾਲਕਾ ਕਹਿੰਦੇ ਵੀ ਚੌਵੀ ਪੱਚੀ ਕਿਲੋ ਹੀ ਪਲੂਣ ਦਾ ਦੁੱਧ ਚੋਇਆ ਹੈਗਾ।
ਠੀਕ ਹੈ।
ਠੀਕ ਹੈ ਨਾ ਗੱਲ? ਵੇਚ ਤੇ ਤੀਹ ਕਿਲੋ ਦੂਗੀ ਬਈ, ਪੱਚੀ ਤੋਂ ਪਾਰ ਹੀ ਦੁੱਧ ਦੇਣਾ ਬੈੜ ਨੇ।
ਠੀਕ ਹੈ, ਪੱਚੀ ਮੰਨ ਕੇ ਬੰਦਾ ਲੈ ਲੇਗਾ।
ਪੱਚੀ ਬੰਦਾ ਮੰਨ ਕੇ ਲੈ ਲਿਆ, ਆਪਾਂ ਪੱਚੀ ਕਿਲੋ ਹੀ ਕਹਿ ਸਕਦੇ ਹਾਂ।
ਤੇ ਬਾਕੀ ਨਾੜਾ ਬਹੁਤ ਚੰਗੀ ਆ ਹਵਾਨੇ ਦੇ ਨਾ, ਜਮਾ ਕਿਆ ਬਾਤ ਆ, ਮੱਝ ਦਾ ਮੁਕਾਬਲਾ ਕਰਨਾ ਇਹਨੇ ਹਨਾ,
ਬਸ ਜਿੰਨਾ ਦੂਗੀ ਦੁੱਧ ਫੈਂਟ ਵਾਲਾ ਦਊਗੀ ਇਹ। ਮੱਝ ਦਾ ਮੁਕਾਬਲਾ ਕਰਨੇ ਬਈ, ਜਾਂ ਡੇਢ ਲੱਖ ਰੁਪਏ ਆਪਾਂ ਮੱਝ ਦੇ ਲਾ ਲਈਏ, ਉਹਨੇ ਵੀ ਨਹੀਂ ਇੰਨਾ ਦੁੱਧ ਦੇਣਾ ਹੈਗਾ।
ਜਮਾ ਜਾਇਜ਼ ਗੱਲ ਆ। ਤੇ ਬੈੜ ਬਹੁਤ ਚੰਗੀ ਆ, ਕਿਆ ਬਾਤ ਆ, ਨਜ਼ਾਰੇ ਦੇ ਦੇਣਾ ਜਮਾ ਬੈੜ ਨੇ, ਸਾਫ ਸੁਥਰੀ ਆ ਤੇ ਗੱਭਣਾ ਕਰਮ ਵਾਲੀ ਦਿਨ ਕੁਝ ਲੈਂਦੀ ਆ। ਤੇ ਬਾਕੀ ਦੇਖੋ ਕਿਆ ਬਾਤ ਆ, ਪਸ਼ੂਆਂ ਕੋਲ ਜੀ ਲਾਉਂਦੀ ਹੈਗੀ ਉੱਥੇ। ਅੱਗੇ ਛੇਵੇਂ ਨੰਬਰ ਆ ਬੜੀ ਬੱਚੀ ਦੇਖੀ ਨੇ
ਇਹ ਵੀ ਬਾਈ ਦੂਜਾ ਸੂਆ ਸੂੰਦੀ ਆ ਬੱਸੀ, ਦੰਦਾ ਜੇ ਵੀਰੇ ਸਾਰੇ ਦੰਦਾ, ਟੋਟਲ ਹੀ ਦੰਦਾ ਜਾਂ ਮਾਲ।
ਦੰਦਾਂ 'ਚ, ਕਹਿ ਕਿੰਨੇ ਲੈ ਜੂਗੀ ਜੀ ਇਹ?
ਇਹ ਵੀ ਬਈ ਐ ਮੰਨ ਕੇ ਦਸ ਦਿਨ ਬਾਕੀ ਪੈਣੇ ਬੱਸੀਆਂ, ਬਣਨਾ ਬੁਣਨਾ ਬਹੁਤ ਆ ਬੈਠ ਦੇ।
ਠੀਕ ਹੈ,
ਦੁੱਧ ਵੀ ਤੀਹ ਤੋਂ ਖੁੱਲੀ ਦੇ ਦੂਗੀ, ਪਾਰ ਪਾ ਦੂ ਬਾਈ।
ਤੀਹ ਤੋਂ ਪਾਰ ਪਾ ਦੂਗੀ। ਠੀਕ ਹੈ, ਅੱਗੇ ਆ ਗਈ ਸੱਤਵੇਂ ਨੰਬਰ ਤੇ ਹਨਾ,
ਹਾਂਜੀ, ਇਹਦੇ ਪਏ ਦਿਨ ਪਾਏ ਨੇ ਬਈ, ਇਹ ਵੀਹ ਦਿਨ ਬਾਕੀ ਬੱਸੀ ਦੇ।
ਵੀਹ ਦਿਨ ਬਾਕੀ ਸੱਤਵੇਂ ਨੰਬਰ ਵਾਲੀ ਦੇ, ਦੂਜਾ ਸੂਆ ਸੂੰਦੀ ਆ।
ਹਾਂ, ਇਹਨੇ ਅਠਾਈ ਕਿਲੋ ਦੁੱਧ ਦਿੱਤਾ ਹੈਗਾ। ਹਾਂ, ਦੂਜਾ ਸੂਆ ਸੂੰਦੀ ਹੈਗੀ।
ਠੀਕ ਹੈ, ਅੱਗੇ ਆ ਗਈ ਅੱਠਵੇਂ ਨੰਬਰ ਤੇ।
ਅੱਠਵੇਂ ਨੰਬਰ ਤੇ ਬਾਈ ਹੈ ਬੱਸੀ ਸੂਈ ਵੀ ਹੈਗੀ, ਤੇ ਇਹ ਥੋੜਾ ਜਿਹਾ ਆਪਾਂ ਚੱਲ ਲਿਆਂਦੀ ਬਾਹਰ, ਊਂ ਤਾਂ ਹਜੇ ਅੰਦਰ ਹੀ ਰੱਖੀ ਵੀ ਹੈ ਆਪਣੀ, ਧੁੱਪੀ ਕਰਕੇ ਬਾਹਰ ਕੱਢ ਲਏ।
ਠੀਕ ਹੈ, ਠੀਕ ਹੈ, ਅੱਜ ਰਾਤ ਹੀ ਸੂਈ ਹੈ।
ਤੇ ਨਹੀਂ ਹੋ ਗਿਆ ਬਾਈ ਇਹਨੂੰ ਅੱਜ ਤੀਜਾ ਦਿਨ ਸੂਈ ਨੂੰ।
ਠੀਕ ਹੈ,
ਤੇ ਐ ਮੰਨ ਕੇ ਚੱਲ ਵੀ ਆਪਾਂ ਇਹ ਦੁੱਧ ਲੈ ਕੇ ਬੱਸੀ ਵੇਚਾਂਗੇ।
ਕਿੰਨਾ ਇਸ ਵਕਤ ਕਿੰਨਾ ਹੈਗਾ?
ਦੁੱਧ ਬਈ ਹੁਣ ਐ ਮੰਨ ਕੇ ਬਾਈ ਤੇਈ ਬਾਈ ਤੇਈ ਕਿਲੋ ਬੌਲੀ ਆ ਹਜੇ ਤਾਂ ਬਾਈ, ਐ ਆਰਾਮ ਨਾਲ ਪੈਂਤੀ ਦੀ ਪਲੱਸ ਟੱਚ ਕਰੂ, ਐ ਮੰਨ ਕੇ ਦੁੱਧ ਚਾਲੀ ਕਿਲੋ ਦੀ ਆਪਾਂ ਨੂੰ ਉਮੀਦ ਆ ਬੱਸੀ ਦੀ।
ਜਾਊ ਪੈਂਤੀ ਸੈਂਤੀ ਨੂੰ, ਤਿਆਰੀ ਬਹੁਤ ਚੰਗੀ ਹੈ। ਠੀਕ ਹੈ, ਜੇ ਆਪਾਂ ਮਿਲਕਿੰਗ ਕਰਾ ਕੇ ਦੇਵਾਂਗੇ ਜਮਾਂ।
ਹਾਂ, ਮਿਲਕਿੰਗ ਕਰਾ ਕੇ ਦਵਾਂਗੇ ਬਈ ਬੱਸੀ ਦੀ।
ਠੀਕ ਹੈ, ਤੇ ਅੱਗੇ ਜਿਹੜੀ ਨਾਲ ਖੜੀ ਹੈ ਇਹਦੇ ਵਿੱਚ ਕਾਲੇ ਰੰਗ ਵਾਲੀ।
ਕਾਲੇ ਰੰਗ ਵਾਲੀ ਬਾਈ ਇਹ ਵੀ ਵੈੜ ਦੂਜਾ ਸੂਆ ਸੂੰਦੀ ਹੈਗੀ, ਤੇ ਸਾਰੀਆਂ ਦੂਜੇ ਸੂਏ ਨਹੀਂ ਹੈ, ਕੀ ਕਹਿੰਦੇ ਇੱਕ ਦੋ ਪਹਿਲਾਂ ਉਹਨਾਂ ਨੇ ਬੱਸੀਆਂ।
ਠੀਕ ਹੈ, ਠੀਕ ਹੈ, ਇਹ ਦੂਜਾ ਸੂਆ ਸੂੰਦੀ ਹੈ ਨਾ।
ਹਾਂ, ਇਹ ਵੀ ਦੂਜਾ ਸੂਆ ਸੂੰਦੀ ਹੈ ਬਾਈ।
ਤੇ ਜਿਹੜੀ ਨਾਲ ਇਹ ਖੜੀ ਹੈ।
ਇਹ ਵੀ ਬਾਈ ਦੂਜਾ ਸੂਆ ਸੂੰਦੀ ਹੈਗੀ, ਦੁੱਧ ਇਹ ਵੀ ਬੱਸੀ ਸਤਾਈ ਅਠਾਈ ਕਿਲੋ ਪਾਊ ਆਰਾਮ ਨਾਲ ਹੀ
ਠੀਕ ਹੈ, ਠੀਕ ਹੈ, ਇਹ ਆਪਣੇ ਮੰਨ ਕੇ ਚੱਲ ਵੀ ਜਿਹੜੇ ਬੰਦੇ ਨੇ ਥੋੜੇ ਘੱਟ ਪੇਮੈਂਟ ਲਾਉਣਾ ਉਹ ਬਜਟ ਚ ਆਊਗੀ ਵਧੀਆ।
ਬਾਈ। ਬਜਟ ਤਾਂ ਆਊਗੀ, ਤੇ ਜਿਹੜੇ ਵੀਰ ਨੇ ਲੈਣੀ ਹੈ ਹਨਾ, ਕਈ ਵਾਰ ਐ ਨੰਬਰ ਐ ਪਤਾ ਨਹੀਂ ਲੱਗਦਾ ਜਾਨਵਰ ਦਾ, ਕੋਲੇ ਆ ਕੇ ਬਈ ਆਲ ਦੇਖ ਸਕਦਾ, ਤਸੱਲੀਆਂ ਲਿਜਾ ਸਕਦਾ ਗਾ।
ਹਾਂ ਠੀਕ ਹੈ, ਠੀਕ ਹੈ, ਤੇ ਬਾਕ
ਹਾਂ, ਬੀਬੀ ਬਣ ਕੇ ਜਿਹੜਾ ਕਹਿੰਦਾ ਵੀਡੀਓ ਪਾ ਦੇ ਬਾਈ, ਵੀਡੀਓ ਨਹੀਂ ਪੈਣੀ ਜੀ।
ਨਹੀਂ ਪਾਈ ਦੇਣੇ ਦੀ ਹਨਾ।
ਠੀਕ ਹੈ ਨਾ ਗੱਲ?
ਤੇ ਆਪਾਂ ਕੱਲਾ ਕੱਲਾ ਨਾ ਕੇ ਇਸ ਕਰਕੇ ਦਿਖਾਈ ਜਾਂਦੇ, ਕੋਲੇ ਆ ਕੇ ਪੱਲੇ ਗੱਲ ਪਊਗੀ।
ਕੱਲ ਪੱਲੇ ਪਊਗੀ ਬਾਈ।
ਆ ਨਾਲ ਪਲੂਣ ਖੜੀ ਹੈ ਜੀ।
ਇਹ ਵੀ ਬਾਈ ਦੂਜਾ ਸੂਆ ਸੂੰਦੀ ਹੈਗੀ, ਦੇਖਣ ਨੂੰ ਪਹਿਲਾਂ ਲੱਗਦੀ ਹੈਗੀ। ਇਹ ਵੀ ਦੂਜਾ ਸੂਆ ਬੈੜ ਹੈ ਬਾਈ, ਦੇਖਣ ਨੂੰ ਪਹਿਲਾਂ ਲੱਗਦੀ ਹੈ ਕਿਉਂਕਿ ਲੇਵ ਇਹਦਾ ਇਦਾਂ ਦਾ ਹੈਗਾ, ਬਹੁਤ ਬੜਦਾ ਨਹੀਂ ਬਣਦਾ ਬਾਈ ਇਹ।
ਠੀਕ ਹੈ, ਦੇਖ ਪਹਿਲਾਂ ਵਾਲੀ ਹੈ ਇਹਦੀ ਹਨਾ, ਦੇਖੇ ਦੀ ਪਹਿਲਾਂ ਵਾਲੀ ਹੈ। ਠੀਕ ਹੈ, ਠੀਕ ਹੈ, ਅੱਗੇ ਜਿਹੜੀ ਇਹਦੇ ਨਾਲ ਖੜੀ ਆ ਇਹਦੇ ਕਿੰਨੇ ਦਿਨ ਬਾਕੀ ਆ?
ਇਹ ਬਾਈ ਇਹਦੇ ਬਈ ਇਹ ਪਏ ਨੇ ਪੰਦਰਾਂ ਦਿਨ ਬਾਕੀ। ਇਹਨੇ ਦੁੱਧ ਦਿੱਤਾ ਬਈ ਅਠੱਤੀ ਕਿਲੋ ਪਲੂਣ ਦਾ।
ਜੇ ਕੋਈ ਵੀ ਜੇ ਕੋਈ ਵੀ ਦੂਰ ਤੋਂ ਮੰਗਾਵੇ, ਸਾਨੂੰ ਦਸ ਪੰਦਰਾਂ ਦਿਨ ਦੇ ਕੱਚੇ ਚਾਹੀਦੇ, ਆਪਾਂ ਦੇ ਦਾਂਗੇ ਇਦਾਂ ਦੇ ਵਾਧੂ।
ਆਪਾਂ ਦੇ ਦਾਂਗੇ ਵੀਰੇ, ਵੀਹ ਗਾਵਾਂ ਖੜੀਆਂ ਨੇ ਆਪਣੇ ਕੋਲ।
ਠੀਕ ਹੈ, ਅੱਗੇ ਨਾਲ ਲਗਭਗ ਪੰਜ ਚਾਰ ਦਿਨ ਦੀ ਤਿਆਰੀ ਜੇ ਵੀ ਲੱਗਦੀ ਹੈ ਨਾ, ਦਸ ਦਿਨ ਬਾਕੀ ਪਿਆ ਜੇ।
ਨਹੀਂ ਵੀਰੇ, ਇਹਦੀ ਵੀ ਦਸ ਦਿਨ ਪਏ ਨੇ ਬੱਸੀ ਦੇ ਅਜੇ, ਦਸ ਦਿਨ ਬਾਕੀ ਨੇ।
ਤੇ ਬਾਕੀ ਥਣਾ 'ਚ ਵਿੱਥੀ ਦੇਖੋ ਇਹਦੇ ਕਿਆ ਬਾਤਾਂ, ਮੂਹਰੇ ਥਣਾ 'ਚ ਫੁੱਟ ਦੀ ਵਿੱਥੀ ਪਈ ਆ। ਸੋ ਥਣਾ ਥੁਣਾ ਦੀ ਪੂਰੀ ਖਬਰਦਾਰ ਸਾਫ ਸੁਥਰੀ ਬੱਚੀ ਆ ਤੇ ਤਿਆਰੀ ਤੂਰੀ ਬੱਚੀ ਦੀ ਬਹੁਤ ਚੰਗੀ ਆ, ਨਵੇਂ ਹਣ ਬਲੱਡ ਦੇ ਵਿੱਚ ਸਾਰੀ ਬੱਚੀ ਇਹ।
ਸਾਰੇ ਮਾਲ ਦੰਦਾ ਜਾ ਬਾਈ, ਦੋਂਦੀਆਂ ਚੌਕੀਆਂ ਸਿੱਗੀਆਂ ਬੱਸੀਆਂ ਨਹੀਂ।
ਠੀਕ ਹੈ, ਇਹ ਵੀ ਲਗਭਗ ਕੱਚੀਆਂ ਹਲੇ ਹਨਾ।
ਇਹ ਵੀ ਬੱਸੀ, ਇਹ ਵੀ ਬਾਈ ਐ ਮੰਨ ਕੇ ਦੂਜਾ ਸੂਆ ਹੁੰਦੀ, ਇਹ ਵੀ ਦੰਦਾ ਜੀ ਆ ਬੈੜਾ।
ਠੀਕ ਹੈ, ਸੋ ਵੀਰੋ ਸਾਰਾ ਐਚ ਐਫ ਦੇ ਨਗੀਨੇ ਖੜਾ, ਬਾਈਆਂ ਕੋਲ ਇੱਕ ਖੜੀ ਆ ਵਿੱਚ ਗਰਲੈਂਡੋ।
ਹਾਂ,
ਤੇ ਆਹ ਦੇਖੋ ਖਬਰਦਾਰ ਲੇਵਾ ਬਹੁਤ ਸੋਹਣਾ ਸਾਫ ਸੁਥਰਾ ਇਹਦਾ। ਤੇ ਅੱਗੇ ਨਾਲ ਫੇਰ ਕੱਚੀ ਵਹਿੜ ਆ ਗਈ ਹਨਾ।
ਸੋ ਇਹਦੇ ਵੀ ਕੁਝ ਕੁ ਦਿਨ ਬਾਕੀ ਪਏ ਆ। ਸੋ ਆਪਾਂ ਤੁਹਾਨੂੰ ਲਗਭਗ ਸਤਾਰਾਂ ਅਠਾਰਾਂ ਨਗ ਦਿਖਾ ਦੇ ਪੰਜਾਂ ਦੇ। ਕੁਛ ਨਗ ਵੀਰ ਕੋਲ ਤਿੰਨ ਕਹਿੰਦਾ ਗੱਡੀ ਜਿਹੜੇ ਹੋਰ ਆਉਂਦੇ ਹੈਗੇ, ਇੱਥੇ ਨੂੰ ਵੀਹ ਤੋਂ ਪਾਰ ਨਗ ਅਵੇਲੇਬਲ ਮਿਲਣਗੇ। ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਨਾਨਵੇਂ, ਉਨਾਸੀ ਸੱਤ ਪੈਂਤੀ ਪੰਜਾਹ ਅੱਠ ਸੌ ਛਿਆਲੀ। ਦੋ ਵਹਿੜਾਂ ਸੂਈਆਂ ਪਈਆਂ ਤੇ ਇੱਕ ਹੈਗੀ ਵਿੱਚ ਖੜੀ ਗਰਲੈਂਡੋ, ਫੇਰ ਦਿਖਾ ਦਈਏ ਆਪਾਂ, ਕਹਿੰਦੇ ਗਰਲੈਂਡੋ ਬਹੁਤ ਘੱਟ ਮਿਲਦੀ ਆ, ਹਲੇ ਕੱਚੀ ਆ ਇਹ।
ਬਈ ਕੱਚੀ ਹੈ ਜੀ, ਬਾਨਾ ਬਹੁਤ।
ਜਿੱਦੇ ਤਿਆਰ ਹੋ ਗਈ ਗੱਲਾਂ ਹੁਣ ਕਰਦੇ ਨਹੀਂ ਇਹਨੇ ਜਮਾ।
ਮੈਂ ਕਹਣਾ ਬਈ ਪੂਰੀ ਵਧੀਆ ਹੈਗੀ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ।